ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਮੱਖਣ ਮੱਖੀ, ਗੋਪੀ ਤੇਜਾ ਸਿੰਘ ਵਾਲਾ ਤੇ ਕੁਝ ਖਿਡਾਰੀ ਜਦੋਂ ਖੇਡ ਕੇ ਵਾਪਸ ਆ ਰਹੇ ਸੀ ਤਾਂ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਸੀ, ਜਿਸ ਕਰਕੇ ਗੋਪੀ ਤੇਜਾ ਸਿੰਘ ਵਾਲੇ ਦੇ ਲੱਤ ਤੇ ਸੱਟ ਲੱਗੀ ਸੀ। ਤਾਂ ਦੋਸਤੋ, ਹੁਣ ਗੋਪੀ ਤੇਜਾ ਸਿੰਘ ਵਾਲੇ ਦੀ ਲੱਤ ਦਾ ਆਪਰੇਸ਼ਨ ਹੋ ਗਿਆ ਹੈ, ਜੋ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਫਲਤਾਪੂਰਵਕ ਹੋ ਗਿਆ। ਤਾਂ ਦੋਸਤੋ, ਇਸ ਦੀ ਜਾਣਕਾਰੀ ਖੁਦ ਗੋਪੀ ਨੇ ਆਪ ਦਿੱਤੀ। ਖੁਦ ਗੋਪੀ ਵੀਰ ਨੇ ਇਸ ਦੀ ਵੀਡੀਓ ਪਾਈ, ਜਿਸ ਦੇ ਵਿੱਚ ਉਸਨੇ ਆਪਣੀ ਲੱਤ ਵੀ ਦਿਖਾਈ ਜਿਸ ਦਾ ਆਪਰੇਸ਼ਨ ਹੋਇਆ ਹੈ। ਤਾਂ ਦੋਸਤੋ, ਗੋਪੀ ਵੀਰ ਨੇ ਦੱਸਿਆ ਕਿ ਹੁਣ ਉਹ ਪਹਿਲਾਂ ਨਾਲੋਂ ਠੀਕ ਹੈ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਸ ਦੀ ਲੱਤ ਦਾ ਸਫਲਤਾਪੂਰਵਕ ਆਪਰੇਸ਼ਨ ਹੋ ਗਿਆ ਹੈ। ਤਾਂ ਦੋਸਤੋ, ਆਪਾਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਵੀਰ ਗੋਪੀ ਤੇਜਾ ਸਿੰਘ ਵਾਲਾ ਜਲਦੀ ਠੀਕ ਹੋ ਜੇ, ਕਿਉਂਕਿ ਜਦੋਂ ਵੀ ਕਿਸੇ ਖਿਡਾਰੀ ਦੇ ਸੱਟ ਲੱਗਦੀ ਹੈ ਤਾਂ ਉਸ ਦਾ ਸੀਜ਼ਨ ਤਾਂ ਖਰਾਬ ਹੁੰਦਾ ਹੀ ਹੈ ਤੇ ਅੱਗੇ ਤੋਂ ਵੀ ਸੱਟ ਲੱਗਣ ਦਾ ਡਰ ਰਹਿੰਦਾ ਹੈ। ਬਾਕੀ ਪਰਿਵਾਰ ਦੀ ਜ਼ਿੰਮੇਵਾਰੀ ਸਾਰੀ ਖਿਡਾਰੀਆਂ ਦੇ ਉੱਪਰ ਹੀ ਹੁੰਦੀ ਹੈ। ਸੋ ਦੋਸਤੋ, ਆਪਾਂ ਤਾਂ ਅਰਦਾਸ ਕਰਦੇ ਹਾਂ ਕਿ ਗੋਪੀ ਵੀਰ ਜਲਦੀ ਠੀਕ ਹੋ ਕੇ ਗਰਾਊਂਡਾਂ ਦੇ ਵਿੱਚ ਵਾਪਸੀ ਕਰੇ। ਤਾਂ ਇਹ ਸੀ ਬਾਈ ਜੀ ਗੋਪੀ ਤੇਜਾ ਸਿੰਘ ਵਾਲੇ ਨੂੰ ਲੈ ਕੇ ਕੁਝ ਜਾਣਕਾਰੀ। ਤੇ ਬਾਕੀ ਬਾਈ ਹੋਰ Kabaddi ਦੇ ਰਿਲੇਟਡ ਵੀਡੀਓ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਤੋਂ ਇਲਾਵਾ ਦੋਸਤੋ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।